ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਭਾਰੇ। ਜੇਬਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੂ ਲਈਐ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਨਾਨਕ ਘਰ ਕੇ ਗੋਲੇ ਜੀ, ਘਰ ਕੇ ਗੋਲੇ। ਨਾਨਕ ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ। ਨਾਨਕ ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ। ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ ਜੀ।
ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਨਾਨਕ ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ ਜੀ, ਘਰ ਕੇ ਗੋਲੇ ਜੀ। ਨਾਨਕ ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਬੋਲੇ, ਨਾਨਕ ਕਰਕੇ ਬੋਲੇ ਜੀ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਕਰਕੇ ਬੋਲੇ। ਰਾਖੋ ਰਾਖਨ ਹਾਰ, ਨਾਨਕ ਕਰਕੇ ਬੋਲੇ ਜੀ। ਸਾਧ ਸੰਗਤ, ਆਪਣੇ ਖਿਆਲਾਂ ਨੂੰ ਬਾਹਰੋਂ ਰੋਕਣ ਦੀ ਖੇਚਲ ਕਰੋ। ਮਨ ਦੁਨੀਆ ਦੇ ਧੰਦਿਆਂ ਵਿੱਚ ਲੱਗ ਕੇ ਛਿੰਡ ਜਾਂਦਾ ਹੈ, ਹੋ ਜਾਂਦਾ ਹੈ। ਛਿੰਡਿਆ ਔਰ ਮੈਲਾ ਮਨ ਦੁਖੀ ਔਰ ਅਸ਼ਾਂਤ ਹੋਇਆ ਕਰਦਾ ਹੈ, ਅਨੇਕਾਂ ਪਰੇਸ਼ਾਨੀਆਂ ਦਾ ਘਰ ਬਣ ਜਾਂਦਾ ਹੈ। ਇਹ ਫਿਰ ਸੁੱਖ ਚਾਹੁੰਦਾ ਹੈ। ਸੁੱਖ ਮਨ ਦੀ ਇਕਾਗਰਤਾ ਔਰ ਸ਼ੁੱਧੀ ਵਿੱਚ ਹੈ। ਇਹ ਹੈ ਵਾਹਿਗੁਰੂ ਦੇ ਜਸ ਵਿੱਚ। ਸੌਖਾ ਉਪਾਅ ਹਰੀ ਕੀਰਤਨ ਵਿੱਚ ਮਨ ਨੂੰ ਜੋੜੀਏ, ਜਲਦੀ ਜੁੜ ਜਾਂਦਾ ਹੈ, ਇਕਾਗਰ ਹੋ ਜਾਂਦਾ ਹੈ। ਇਕਾਗਰ ਔਰ ਸ਼ੁੱਧ ਮਨ ਸੁੱਖ ਔਰ ਸ਼ਾਂਤੀ ਆਪਣੇ ਅੰਦਰ ਹੀ ਅਨੁਭਵ ਕਰਦਾ ਹੈ, ਅੰਦਰ ਹੀ ਮਹਿਸੂਸ ਕਰਿਆ ਕਰਦਾ ਹੈ, ਕਿਉਂਕਿ ਸੁੱਖ ਦਾ ਸਮੁੰਦਰ ਤਾਂ ਹਰ ਇੱਕ ਦੇ ਅੰਦਰ ਹੀ ਠਾਠਾਂ ਮਾਰ ਰਿਹਾ, ਬਾਹਰੋਂ ਤੱਕ ਤੋਂ ਆਉਣਾ ਨਹੀਂ, ਪਰ ਉਸ ਦੇ ਨਾਲ ਬਿਰਤੀ ਲੱਗਣ ਦੀ ਲੋੜ ਹੈ। ਜਦੋਂ ਬਿਰਤੀ ਉਸ ਨਾਲ ਟੱਚ ਹੁੰਦੀ ਹੈ, ਉਸ ਦੇ ਵਿੱਚੋਂ ਸੁੱਖ ਔਰ ਸ਼ਾਂਤੀ, ਆਨੰਦ ਔਰ ਸਰੂਰ ਨੂੰ ਖਿੱਚਦੀ ਹੈ। ਇਸ ਕਰਕੇ ਸ਼ਬਦ ਦੇ ਆਸਰੇ, ਬਾਣੀ ਦੇ ਆਸਰੇ ਆਪਣੇ ਮਨ ਨੂੰ ਸੁਖੀ ਔਰ ਸ਼ਾਂਤ ਕਰਨ ਦੀ ਖੇਚਲ ਕਰੋ। ਇਹਦੇ ਵਾਸਤੇ ਉਹ ਤਿੰਨ ਸੁਨਹਿਰੀ ਅਸੂਲ ਕਦੇ ਵੀ ਨਾ ਛੱਡੋ। ਸ਼ਰਧਾ, ਦੂਸਰਾ ਨਿਰਮਾਣਤਾ, ਤੀਸਰਾ ਚਿੱਤ ਦੀ ਇਕਾਗਰਤਾ। ਇਹਨਾਂ ਦੁਆਰਾ ਸਤਸੰਗ ਕਰਨ ਦਾ ਸੁਭਾਅ ਬਣਾ ਲਓ, ਯਾਨੀ ਆਪਣੇ ਜੀਵਨ ਦਾ ਇੱਕ ਹਿੱਸਾ ਬਣਾ ਲਓ। ਅਗਰ ਐਸਾ ਹੋ ਜਾਵੇ ਤਾਂ ਸਤਸੰਗੀ ਪੁਰਸ਼ ਪੂਰਾ ਪੂਰਾ ਸੁਖ ਸਤਸੰਗ ਤੋਂ ਉਠਾਇਆ ਕਰਦਾ ਹੈ।
ਆਓ ਕੱਲ ਪਿਛਲੇ ਦਿਨਾਂ ਵਿੱਚ ਆਪ ਨੇ ਸੁਣਿਆ ਹੈ, ਗੁਰੂ ਸ਼ਰਨ ਵਿੱਚ ਆਉਣਾ ਲਾਜ਼ਮੀ। ਗੁਰੂ ਸ਼ਰਨ ਵਿੱਚ ਆ ਕੇ ਇਸ ਨੂੰ ਅਮਰ ਕਰ ਦੇਣ ਵਾਲਾ ਤਿੰਨ ਕਿਸਮ ਦਾ ਅੰਮ੍ਰਿਤ ਪ੍ਰਾਪਤ ਹੁੰਦਾ ਹੈ। ਪਹਿਲੇ ਸੰਸਕਾਰ ਅੰਮ੍ਰਿਤ ਹੈ, ਦੂਸਰਾ ਨਾਮ ਅੰਮ੍ਰਿਤ ਹੈ। ਇਉਂ ਜਦੋਂ ਮਨ ਸ਼ੁੱਧ ਔਰ ਇਕਾਗਰ ਅੱਛੀ ਤਰ੍ਹਾਂ ਹੋ ਜਾਂਦਾ ਹੈ, ਤੀਸਰੇ ਗਿਆਨ ਅੰਮ੍ਰਿਤ ਦਾ ਅਧਿਕਾਰੀ ਹੁੰਦਾ ਹੈ, ਜਿਸ ਨੂੰ ਪਾ ਕੇ ਜਨਮ ਮਰਨ ਤੋਂ ਰਹਿਤ ਹੁੰਦਾ ਹੈ, ਜੀਵਨ ਮੁਕਤੀ ਦਾ ਆਨੰਦ ਇੱਥੇ ਪ੍ਰਾਪਤ ਕਰਦਾ ਹੈ। ਲਹਿਣਾ ਜੀ ਯਾਨੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸ਼ਰਨ ਵਿੱਚ ਬਾਬਾ ਅਮਰਦਾਸ ਜੀ ਨੇ ਆ ਕੇ ਨਾਮ ਦੀ ਦਾਤ ਹਾਸਲ ਕੀਤੀ, ਚਰਨਾਮ੍ਰਿਤ ਹਾਸਲ ਕੀਤਾ। ਹੁਣ ਆਪ ਜੀ ਨੇ ਵਿਚਾਰ ਕੀਤੀ, ਸਰੀਰ ਨੂੰ ਸੇਵਾ ਕਰਕੇ ਸਫਲਾ ਕੀਤਾ ਜਾਂਦਾ ਹੈ ਔਰ ਮਨ ਨੂੰ ਭਜਨ ਕਰਕੇ ਸਫਲਾ ਕੀਤਾ ਜਾਂਦਾ ਹੈ। ਅਗਰ ਦੋ ਹਲ ਜੋੜ ਦਿੱਤੇ ਜਾਣ ਇੱਕ ਖੇਤ ਨੂੰ ਸਿੰਜਣ ਵਾਸਤੇ ਅੱਧਾ ਵਕਤ ਲੱਗਿਆ ਕਰਦਾ ਹੈ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖ ਦੇ, ਸੇਵਾ ਕਰਕੇ ਮਾਣ ਪਾਈ। ਨਾਮ ਜਪੀਏ ਤਾਂ ਦੂਰ ਹੁੰਦੇ, ਸੇਵਾ ਕਰਕੇ ਮਾਣ ਪਾਈ। ਨਾਮ ਜਪੀਏ ਤਾਂ ਦੂਰ ਹੁੰਦੇ, ਤਾਂ ਦੂਰ ਹੁੰਦੇ ਦੁੱਖ ਦੇ, ਸੇਵਾ ਕਰਕੇ ਮਾਣ ਪਾਈ। ਨਾਮ ਜਪੀਏ ਤਾਂ ਦੂਰ ਹੁੰਦੇ, ਸੇਵਾ ਕਰਕੇ ਮਾਣ ਪਾਈ। ਮੇਰੇ ਪਿਆਰੇ ਸੇਵਾ ਕਰਕੇ ਬਾਬਾ ਬਾਬਾ ਜੀ ਸੇਵਾ ਕਰਕੇ ਮਾਣ ਪਾਈ, ਬਾਬਾ ਬਾਬਾ ਜੀ ਸੇਵਾ ਕਰਕੇ ਮਾਣ ਪਾਈ। ਨਾਮ ਜਪੀਏ ਤਾਂ ਮਨ ਹੁੰਦੇ ਸੇਵਾ ਕਰਕੇ ਮਾਣ ਪਾਈ। ਨਾਮ ਜਪੀਏ ਤਾਂ ਹੁੰਦੇ ਸੇਵਾ ਕਰਕੇ ਮਾਣ ਪਾਈ। ਹਸਤੀ ਸਿਰ ਜੋ ਅੰਕਸ਼ ਹੈ, ਪੈਣ ਜਿਉ ਸਿਰ ਦੇ, ਮਨ ਤਨ ਆਗੇ ਰਾਖ ਕੈ ਵੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸਿਸ਼ਟ ਕਾ ਲੈ। ਸੇਵਾ ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਜਨ ਨਾਨਕ ਬਾਂਹ ਲਡਾਈਐ। ਹਰਾਂ ਕੇ ਖੁਦ ਖਿਦਮਤ ਕਰ ਖੁਦ ਮਖਦੂਮ ਸ਼ੁਦ। ਯੂੰ ਬਾਬਾ ਅਮਰਦਾਸ ਜੀ ਨੇ ਵਿਚਾਰ ਕੀਤੀ, ਆਯੂ ਬਹੁਤ ਹੋ ਗਈ, ਸੱਤਰ ਤੋਂ ਵੀ ਟੱਪ ਗਈ, ਬਹੱਤਰ ਸਾਲ ਦੀ ਆਯੂ ਹੋ ਗਈ ਹੈ, ਪਤਾ ਨਹੀਂ ਕੁਛ ਸਮਾਂ ਬਾਕੀ ਹੈ ਕਿ ਨਾ। ਇਸ ਤੋਂ ਪੂਰਾ ਪੂਰਾ ਲਾਭ ਉਠਾ ਲੈਣਾ ਚਾਹੀਦਾ। ਸਰੀਰ ਕਰਕੇ ਸੇਵਾ ਔਰ ਮਨ ਕਰਕੇ ਭਜਨ। ਮਨ ਕਰਕੇ ਤਾਂ ਭਜਨ ਹੋਈ ਚੱਲੇ ਔਰ ਸਰੀਰ ਕਰਕੇ ਸੇਵਾ ਹੋਣੀ ਚੱਲੇ। ਅਗਰ ਸੇਵਾ ਨਹੀਂ ਹੁੰਦੀ ਤਾਂ ਹੱਥਾਂ ਪੈਰਾਂ ਨੂੰ ਨਿਸ਼ਫਲ ਦੱਸਿਆ ਹੋਇਆ ਹੈ। ਭਾਈ ਸਾਹਿਬ ਭਾਈ ਗੁਰਦਾਸ ਗੁਰੂ ਘਰ ਦੇ ਵੇਦ ਵਿਆਸ ਹੋਏ ਹਨ।
ਉਹ ਸਰੀਰ ਦੇ ਸਾਰੇ ਅੰਗਾਂ ਨੂੰ ਜੋ ਜੋ ਉਹਨਾਂ ਦਾ ਪਰਮਾਰਥਕ ਫਰਜ਼ ਹੈ, ਉਸ ਤੋਂ ਬਿਨਾਂ ਕਾਰ ਹੱਥਾਂ ਪੈਰਾਂ ਨੂੰ, ਕਿਰਦਾਰ ਹੱਥਾਂ ਪੈਰਾਂ ਨੂੰ, ਲਾਜ ਗੁਰਾਂ ਦੀ ਸੇਵਾ ਨੂੰ, ਕਿਰਦਾਰ ਕਿਰਦਾਰ ਹੱਥਾਂ ਪੈਰਾਂ ਨੂੰ, ਲਾਜ ਗੁਰਾਂ ਦੀ ਸੇਵਾ ਨੂੰ, ਕਿਰਦਾਰ ਹੱਥਾਂ, ਕਿਰਦਾਰ ਹੱਥਾਂ ਪੈਰਾਂ ਨੂੰ।